ਬਾਈ ਆਹ ਮਾਤਾ ਦਾ ਨਿਰਮਲ ਬਾਈ ਨੇ ਅੱਸੀ ਨੱਬੇ ਲੱਖ ਰੁਪਏ ਦਾ ਫਾਇਦਾ ਕਰਤਾ। ਮਾਤਾ, ਕਿੰਨੇ ਕੁ ਔਖੇ ਸੀ ਜਦੋਂ ਮੀਂਹ ਆਉਂਦਾ ਸੀ?
ਬਹੁਤ ਔਖੇ ਸੀਗੇ ਵੀਰ ਜੀ।
ਪਾਣੀ ਖੜ ਜਾਂਦਾ ਹੋਊਗਾ।
ਹਾਂਜੀ, ਪਾਣੀ ਖੜ ਜਾਂਦਾ ਸੀਗਾ।
ਕਿੰਨਾ ਕੁ ਟਾਈਮ ਪਹਿਲਾਂ ਕੋਠੀ ਪਾਈ ਸੀ ਇਹ?
ਇਹ ਜੀ ਹੋ ਗਏ ਵੀਹ ਸਾਲ ਹੋ ਗਏ ਜੀ ਕੋਠੀ ਪਈ ਨੂੰ।
ਤੇ ਨੀਵੀਂ ਹੋ ਗਈ ਸੀ ਨਾ, ਫਿਰ ਐ ਸੋਚ ਹੋ ਵੀ ਘਰ ਢਾਹ ਕੇ ਦੁਬਾਰੇ ਪਾਉਣਾ ਪਊਗਾ।
ਹਾਂਜੀ, ਨੀਵੀਂ ਹੋ ਗਈ ਸੀਗੀ। ਹਾਂਜੀ ਹਾਂਜੀ।
ਘਰ ਤਾਂ ਇੱਕ ਵਾਰ ਮਸਾਂ ਜ਼ਿੰਦਗੀ 'ਚ ਪੈਂਦਾ ਹੈਗਾ।
ਹਾਂ, ਇਹ ਤਾਂ ਹੈ ਜੀ।
ਤੇ ਬਾਈ ਬਾਈ ਹੋਰਾਂ ਨੇ ਆ ਵੇਖੋ, ਤੁਹਾਨੂੰ ਕੋਠੀ ਵਿਖਾਉਣੇ ਹੈਗੇ, ਤਿੰਨ ਫੁੱਟ ਉੱਚੀ ਦਾ ਚੱਕਤੀ, ਤੇ ਹੋਰ ਕਿੰਨੀ ਕੁ ਉੱਚੀ ਚੱਕੋਗੇ ਬਾਈ?
ਪੰਜ ਫੁੱਟ ਚੱਕਣੀ ਵੀਰ ਜੀ ਹੋਰ ਹਜੀ।
ਪੰਜ ਫੁੱਟ ਚੱਕਣੀ ਆ। ਕਿੰਨੇ ਦਿਨਾਂ 'ਚ ਇਹ ਕੰਮ ਕੰਪਲੀਟ ਕਰਤਾ?
ਹਾਂਜੀ ਹਾਂਜੀ। ਬਸ ਜੀ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਜੀ।
ਤੇ ਮੇਨ ਸਭ ਤੋਂ ਗੱਲ ਬਾਈ, ਕੋਠੀਆਂ ਦਾ ਹੋਰ ਵੀ ਬਹੁਤ ਚੱਕੀ ਜਾਂਦੇ ਨੇ, ਪਰ ਜਿਹੜਾ ਬਾਈ ਦਾ ਕੰਮ ਆ ਨਾ ਇੰਨਾ ਜ਼ਿਆਦਾ ਸਫਾਈ ਵਾਲਾ ਹੈਗਾ, ਤੁਸੀਂ ਚੈੱਕ ਕਰ ਲਓ, ਇੱਕ ਕਿਤੇ ਜਮਾ ਕੀੜੀ ਜਿੰਨੀ ਤੇੜ ਵੀ ਨਹੀਂ ਹੈਗੀ। ਤੇ ਏਸੀ ਵਗੈਰਾ ਉਵੇਂ ਹੀ ਲੱਗੇ ਹੋਏ ਨੇ, ਬਿਜਲੀ ਦੀ ਫਿਟਿੰਗ ਅੰਦਰ ਬਿਜਲੀ ਵੀ ਚੱਲੀ ਜਾਂਦੀ ਆ। ਆਜੋ ਦਿਖਾਈਏ, ਅੰਦਰ ਆਜੋ ਬਾਈ। ਜੇ ਬਾਈ ਇਹ ਪੰਜਾਬ 'ਚ ਕਰ ਦੋਗੇ ਸਾਰੇ 'ਚ ਕੋਠੀ ਉੱਚ ਚੱਕਣ ਵਾਲਾ ਕੰਮ ਕਿ ਇੰਡੀਆ 'ਚ ਵੀ ਕਰ ਦੋਗੇ?
ਨਹੀਂ, ਆਲ ਇੰਡੀਆ ਕਰਦੇ ਵੀਰ ਜੀ ਆਪਾਂ।
ਆਲ ਇੰਡੀਆ ਕਰ ਦੋਗੇ?
ਹਾਂਜੀ ਹਾਂਜੀ।
ਕਈ ਵਾਰ ਜਿਵੇਂ ਸ਼ਹਿਰਾਂ 'ਚ ਬਾਈ ਚਾਹ ਪਾਣੀ ਨਹੀਂ ਦੇ ਸਕਦੇ, ਰੋਟੀ ਨਹੀਂ ਦੇ ਸਕਦੇ, ਪਰਿਵਾਰ ਹੁੰਦੇ ਹੈਗੇ,
ਉਹ ਕੋਈ ਗੱਲ ਨਹੀਂ ਜੀ, ਸਾਰਾ ਕੋਈ ਖਰਚਾ ਵਰਚਾ ਉਹੋ ਜਿਹਾ ਕਰ ਲਈਦਾ ਜੀ।
ਸਾਰਾ ਕੁਛ ਆਪੇ ਕਰ ਲਓਗੇ?
ਹਾਂਜੀ ਹਾਂਜੀ।
ਆਹ ਵੇਖੋ ਬਾਈ, ਤੁਹਾਡੇ ਸਾਹਮਣੇ ਬਿਜਲੀ ਵੀ ਉਵੇਂ ਚੱਲੀ ਜਾਂਦੀ ਹੈਗੀ, ਤੇ ਕੋਠੀ ਜਿੱਡੀ ਮਰਜ਼ੀ ਹੋਵੇ ਉਨੀ ਚੱਕ ਦੋਗੇ?
ਕੋਈ ਦਿੱਕਤ ਨਹੀਂ ਵੀਰੇ, ਭਲੇ ਚਾਰ ਪੰਜ ਮੰਜ਼ਲੀ ਜਿੰਨੀ ਮਰਜ਼ੀ ਹੋਣ।
ਅੱਛਾ, ਤੇ ਆਹ ਸਾਰਾ ਸਿਸਟਮ ਜੈਕ ਵਗੈਰਾ ਜੋ ਹੈਗੇ ਨੇ, ਗੁਟਕੇ ਵਗੈਰਾ ਤੁਹਾਡੇ ਆਪਣੀ ਹੋਣਗੇ?
ਹਾਂਜੀ। ਸਾਰਾ ਕੁਛ ਆਪਣਾ ਆਪਦਾ ਜੀ।
ਮਾਲਕ ਨੇ ਤੁਹਾਨੂੰ ਕੀ ਕੀ ਦੇਣਾਗਾ?
ਬਸ ਆਪਣਾ ਮਾਲਕ ਨੇ ਇੱਟਾਂ, ਸੀਮੈਂਟ, ਰੇਤਾ ਦੇਣਾ ਜੀ, ਜਿਵੇਂ ਵੀ ਮਟੀਰੀਅਲ ਮਾਲਕ ਨੇ ਦੇਣਾ, ਜੋ ਵੀ ਮਟੀਰੀਅਲ ਹੋਊਗਾ।
ਜੋ ਮਟੀਰੀਅਲ ਉਹਨਾਂ ਦੀ ਕੋਠੀ 'ਚ ਲੱਗੂ। ਅੱਛਾ,
ਜਿਹੜਾ ਆਪਣਾ ਕੰਮ ਆ ਜੀ ਸਾਰਾ ਆਪਣਾ, ਜਿੰਨਾ ਵੀ ਚੈਨਲ ਲੱਗਿਆ, ਜੈਕ ਲੱਗਿਆ, ਫੱਟੀ ਲੱਗੀ, ਗੁਟਕਾ ਲੱਗਿਆ, ਸਾਰਾ ਕੁਛ ਆਪਣਾ ਲੱਗਣਾ ਜੀ।
ਹਾਂਜੀ। ਜੇ ਖਿੱਚ ਕੇ ਬਾਈ, ਖਿੱਚ ਕੇ, ਜੇ ਜੇ ਕਿਸੇ ਨੇ ਬਾਈ ਕੋਈ ਕਹਿ ਦੇ ਵੀ ਮੈਂ ਮਟੀਰੀਅਲ ਵੀ ਨਹੀਂ ਦੇਣਾ, ਵਿੱਚ ਹੀ ਕਰ ਲਓਗੇ?
ਫਿਰ ਹਾਂ, ਵਿੱਚੇ ਕਰ ਲੈਨੇ ਜੀ।
ਤੇ ਆਹ ਵੇਖ ਲਓ ਬਾਈ, ਕੋਠੀ ਤੁਹਾਡੇ ਸਾਹਮਣੇ ਹੈਗੀ, ਇੱਕ ਤੇੜ ਵੀ ਨਹੀਂ ਆਈ, ਰੰਗ ਵੀ ਉਵੇਂ ਹੀ ਪਿਆ ਗਾ, ਏਸੀ ਵਗੈਰਾ ਉਵੇਂ ਲੱਗੇ ਨੇ।
ਉਹਦੇ ਏਸੀ ਵੀ ਵਗੈਰਾ ਉਵੇਂ ਲੱਗੇ ਆ ਜੀ ਸਾਰਾ ਕੁਛ।
ਦੇਖੋ ਕੱਲਾ ਫਰਸ਼ ਹੀ ਲਾਉਣਾ, ਬਾਅਦ ਚ ਕੋਠੀ ਨਵੀਂ ਬਣ ਜੂਗੀ।
ਹਾਂਜੀ, ਬਸ ਉਵੇਂ ਨਵੀਂ ਬਣ ਜਾਣੀ ਫੇਰ ਜੀ।
ਤੇ ਕਿੰਨੇ ਟਾਈਮ ਦਾ ਪ੍ਰੋਸੈਸ ਆ ਬਾਈ ਇਹ?
ਬਸ ਤੁਸੀਂ ਐਂ ਮੰਨ ਕੇ ਚਲੋ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਕੰਪਲੀਟ ਕਰ ਦੇਣੀ ਜੀ ਇਹ।
ਅੱਛਾ, ਕੰਪਲੀਟ ਕਰਕੇ ਦੇ ਦੋਗੇ।
ਹਾਂਜੀ ਹਾਂਜੀ।
ਆਹ ਤੁਹਾਡੇ ਸਾਹਮਣੇ ਆ ਬਾਈ। ਏਰੀਆ ਕਿਹੜਾ ਆਪਣਾ?
ਏਰੀਆ ਧਰਮਕੋਟ ਏਰੀਆ ਵਾ।
ਪਰ ਤੁਹਾਡਾ ਤਾਂ ਏਰੀਆ ਕੋਈ ਹੈ ਹੀ ਨਹੀਂ, ਸਾਰੇ ਇੰਡੀਆ 'ਚ ਹੀ ਕਰ ਦੋਗੇ।
ਸਾਰੇ ਸਾਰੇ ਇੰਡੀਆ 'ਚ ਕਰਦੇ ਆ ਜੀ।
ਆਹ ਚੈੱਕ ਕਰ ਲਓ ਬਾਈ।
ਹਾਂਜੀ।
ਹੋਰ ਕੋਈ ਗੱਲਬਾਤ ਬਾਈ?
ਬਾਅਦ ਵਿੱਚ ਦੇਖੋ ਜੀ, ਹੁਣ ਕੰਮ ਦਾ ਤੁਸੀਂ ਤੁਹਾਡਾ ਕੰਮ ਬੋਲਦਾ ਸਾਡਾ ਤਾਂ ਤੁਹਾਡੇ ਸਾਹਮਣੇ ਹੈ ਜੀ, ਹੈ ਨੀ?
ਹਾਂਜੀ ਹਾਂ। ਤੇ ਮੇਨ ਬਾਈ ਜਿੱਥੇ ਕੰਮ ਕਰੋਗੇ ਉੱਥੇ ਰਹਿ ਕੇ ਹਨਾ ਕੰਪਲੀਟ ਕਰਕੇ ਉੱਠੋਗੇ, ਇਹ ਨਹੀਂ ਹੈਗਾ ਵੀ ਆ ਕੇ ਦੋ ਦਿਨ ਮਿਸ ਮਾਰਤਾ ਜਾਂ ਕੋਈ।
ਹਾਂਜੀ ਹਾਂਜੀ, ਜਿੱਥੇ ਜਾਵਾਂਗੇ ਉੱਥੇ ਕੰਪਲੀਟ ਕਰਕੇ ਬਸ। ਨਾ ਜੀ ਨਾ, ਇਹ ਕੰਮ ਹੀ ਨਹੀਂ ਆਪਣਾ, ਕਿਹੜਾ ਦੇਸੀ ਕਰੰਟੀ ਵਾਲਾ ਕੰਮ ਹੁੰਦਾ ਵੀ ਚੱਕ ਕੇ ਤੁਰ ਜਾਂਗੇ। ਇਹ ਤਾਂ ਸਮਾਨ ਹੀ ਤੁਹਾਨੂੰ ਪਤਾ ਵੀ ਟਰੱਕਾਂ ਦੇ ਲੱਗਦੇ ਆ ਜੀ।
ਹਾਂਜੀ ਹਾਂ। ਕਿਸੇ ਨੇ ਕੋਈ ਬੀਮ ਵਗੈਰਾ ਭਰਵਾਉਣਾ ਹੋਵੇ ਵੀ ਭਰ ਦੋਗੇ?
ਉਹ ਵੀ ਭਰ ਦਾਂਗੇ ਜੀ, ਉਹਦਾ ਅਲੱਗ ਹੁੰਦਾ ਰੇਟ ਆਪਣਾ।
ਅੱਛਾ, ਬੀਮਾਂ ਦਾ ਅਲੱਗ ਹੁੰਦਾ ਹੈਗਾ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਸੋ ਕਿਸੇ ਨੇ ਵੀ ਕੋਠੀ ਉੱਚੀ ਚਕਾਉਣੀ ਹੈ ਜਾਂ ਕਈ ਵਾਰ ਬਾਈ ਉਰਾਂ ਪਰਾਂ ਆਪਾਂ ਏਰੀਆ ਬਦਲਣਾ ਹੁੰਦਾ ਕੋਠੀ ਦਾ,
ਹਾਂਜੀ, ਜੇ ਆਪਾਂ ਨੱਬੇ ਡਿਗਰੀ ਘੁਮਾਉਣੀ ਵੀ ਉਹ ਵੀ ਘੁਮਾਉਂਦੇ ਆ ਜੀ ਆਪਾਂ, ਆਸੇ ਪਾਸੇ ਤਿੰਨ ਸੌ ਦੋ ਸੌ ਫੁੱਟ ਜਿੰਨੀ ਮਰਜ਼ੀ ਲੈ ਕੇ ਜਾ ਸਕਦੇ।
ਹਾਂ, ਜਿੰਨੀ ਮਰਜ਼ੀ ਲੈ ਜਾਓ ਕੋਈ, ਓਨੀ ਰੇੜ ਕੇ ਲੈ ਜਾਓਗੇ।
ਹਾਂਜੀ ਹਾਂਜੀ, ਉਹ ਨਹੀਂ ਲੈ ਜਾਂਗੇ।
ਸੋ ਬਾਈ ਕਿਸੇ ਨੇ ਵੀ ਕੋਠੀ ਉਰਾਂ ਪਰਾਂ ਕਰਾਉਣੀ ਆ ਜਾਂ ਫਿਰ ਉੱਚੀ ਕਰਾਉਣੀ ਆ ਤਾਂ ਆਹ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ ਗਾ। ਤੁਹਾਡੀ ਕੋਠੀ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਜਿਵੇਂ ਤੁਸੀਂ ਆਖੋਗੇ ਉਵੇਂ ਹੀ ਕਰ ਦੇਣਗੇ, ਚਾਹੇ ਉੱਚੀ ਕਰਾ ਲਿਓ, ਨੀਵੀਂ ਕਰਾ ਲਿਓ ਜਾਂ ਫਿਰ ਉਰਾਂ ਪਰਾਂ ਲੈ ਜਾਓ, ਸਾਰਾ ਕੰਮ ਬਾਈ ਉਰੀ ਕਰਨਗੇ। ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਭੇਜ ਦਿਓ ਜਿਨ੍ਹਾਂ ਦੇ ਘਰ ਨੀਵੇਂ ਹੋਗੇ, ਨਵੇਂ ਪਾਉਣ ਤੇ ਬੜਾ ਖਰਚਾ ਨਾ ਕਰਿਓ। ਤੇ ਆਹ ਬਾਈ ਉਰੀ ਤੁਹਾਨੂੰ ਬਹੁਤ ਘੱਟ ਖਰਚੇ ਤੇ ਤੁਹਾਡਾ ਕੰਮ ਸਾਰ ਦੇਣਗੇ।